ਮੈਂ ਵਾਅਦਾ ਕੀਤਾ ਸੀ ਅਗਲੇ ਹਫਤੇ ਦੀਵਾਲੀ ਹੈ, ਦੀਵਾਲੀ ਤੋਂ ਪਹਿਲਾਂ ਕੋਈ ਉਮੀਦ ਤਾਂ ਦਈਏ ਦੀਵਾ ਜਗਾਉਣ ਦੀ, ਕੋਈ ਆਸ ਦੀ ਕਿਰਨ ਤਾਂ ਦਈਏ ਚਾਨਣ ਕਰਨ ਦੀ। ਬੰਦੀ ਛੋੜ ਦਿਵਸ ਹੈ, ਦੀਵਾਲੀ ਹੈ, ਠੀਕ ਹੈ, ਕੋਈ ਗੱਲ ਨਹੀਂ, ਪੰਜਾਬ ਤੇ ਬਹੁਤ ਵਾਰੀ ਭੀੜਾਂ ਪਈਆਂ ਨੇ, ਆਹ ਇਲਾਕਾ ਤਾਂ ਖਾਸ ਤੌਰ ਤੇ। ਤੇ ਨਾਲ ਇੱਕ ਹੋਰ ਮੈਂ ਕਹਿਣਾ ਚਾਹੁੰਦਾ, ਜਿਹੜੀ ਕਿ ਪਹਿਲੀ ਵਾਰ ਹੋ ਰਹੀ ਹੈ ਗੱਲ, ਪਹਿਲਾਂ ਵਾਲਿਆਂ ਨੂੰ ਨਹੀਂ ਪਤਾ ਸੀ ਇਹ ਗੱਲਾਂ ਦਾ। ਕਈ ਵਾਰੀ ਆਪਾਂ ਠੇਕੇ ਤੇ ਜ਼ਮੀਨ ਲੈ ਲੈਂਦੇ ਹਾਂ, ਪੱਟੇ ਤੇ ਲੈ ਲੈਂਦੇ ਹਾਂ। ਗਰਦੌਰੀ ਦੇ ਵਿੱਚ ਨੁਕਸਾਨ ਵੀ ਇੰਨਾ ਨੁਕਸਾਨ ਹੋਇਆ, ਕਿਹਦੀ ਕਿਹਦੀ ਜ਼ਮੀਨ ਹੈ ਉਹ ਆਪਾਂ ਕੱਢ ਲੈਂਦੇ ਹਾਂ ਫਰਦ ਚੋਂ ਰਜਿਸਟਰੀ, ਤੇ ਖਾਤੇ ਦੇ ਵਿੱਚ ਉਹਦੇ ਚਲੇ ਜਾਂਦੇ ਪੈਸੇ, ਪਰ ਉਹਨੇ ਜ਼ਮੀਨ ਠੇਕੇ ਤੇ ਦਿੱਤੀ ਹੁੰਦੀ ਹੈ, ਉਹਨੇ ਤਾਂ ਠੇਕਾ ਲੈ ਲਿਆ ਹੁੰਦਾ, ਪੈਸੇ ਲੈ ਲਏ ਹੁੰਦੇ ਆ। ਬਹੁਤ ਸਾਰੇ ਬੰਦੇ ਹੈਗੇ ਨੇ, ਰੱਬ ਦੇ ਘਰ ਦੇਰ ਹੈ, ਰੱਬ ਦੇ ਘਰੇ ਹਰ ਕਿਸਮ ਦਾ ਬੰਦਾ ਹੈ। ਬਹੁਤ ਸਾਰੇ ਬੰਦੇ ਹੈਗੇ ਨੇ ਜਿਹੜੇ ਦੇ ਦਿੰਦੇ ਆ ਵੀ ਯਾਰ ਮੈਨੂੰ ਤਾਂ ਠੇਕਾ ਮਿਲ ਗਿਆ, ਤੇਰੇ ਪੈਸੇ ਆਏ ਨੇ, ਤੂੰ ਲੈ ਲਾ। ਪਰ ਬਹੁਤ ਸਾਰੇ ਇਹੋ ਜਿਹੇ ਵੀ ਨੇ ਜਿਹੜੇ ਨਹੀਂ ਦਿੰਦੇ, ਠੇਕਾ ਵੀ ਲੈ ਗਿਆ, ਸਰਕਾਰ ਦੀ ਜਿਹੜੀ ਹੈਲਪ ਆਈ ਮੁਆਵਜ਼ਾ ਉਹ ਵੀ ਲੈ ਗਿਆ। ਉਹ ਤੋਂ ਕਾਫੀ ਸ਼ਿਕਾਇਤਾਂ ਸਾਨੂੰ ਆਈਆਂ, ਉਹਦਾ ਅਸੀਂ ਹੱਲ ਕੱਢਿਆ ਕਿ ਅਸੀਂ ਕਾਸ਼ਤਕਾਰ ਲਫ਼ਜ਼ ਲਿਖਤਾ ਜੀ, ਕਾਸ਼ਤਕਾਰ ਨੂੰ ਪੈਸੇ ਮਿਲਣਗੇ, ਜਿਹੜਾ ਉਸ ਵੇਲੇ ਉਸ ਜ਼ਮੀਨ ਤੇ ਖੇਤੀ ਕਰ ਰਿਹਾ ਸੀ, ਪੈਸੇ ਉਹਨੂੰ ਮਿਲਣਗੇ ਜਨਾਬ, ਜਿਹਦਾ ਨੁਕਸਾਨ ਹੋਇਆ, ਜਿਹਨੇ ਰੇਹਾਂ ਸਪਰੇਆਂ ਤੇ ਪੈਸੇ ਖਰਚ ਤੇ, ਜਿਹਨੇ ਪੁੱਤਾਂ ਵਾਂਗੂ ਫਸਲ ਪਾਲੀ ਐ ਨਾ, ਆਖਰੀ ਮੌਕੇ ਤੇ ਗੜੇ ਪੈ ਗਏ, ਉਹਨੂੰ ਮਿਲਣਗੇ ਪੈਸੇ। ਉਹ ਪਿੰਡ ਚੋਂ ਪਤਾ ਲੱਗ ਜਾਂਦਾ ਕਿਹਨੇ ਕਿੰਨੇ ਕਿੱਲੇ ਕਿੰਨਾ ਦੀ ਜ਼ਮੀਨ ਠੇਕੇ ਤੇ ਲਈ ਹੈ, ਇਹ ਪਿੰਡ ਚੋਂ ਪਤਾ ਲੱਗ ਜਾਂਦਾ, ਪਿੰਡ ਦੇ ਲੋਕ ਝੂਠ ਨਹੀਂ ਬੋਲਦੇ। ਇਸੇ ਤਰ੍ਹਾਂ ਜ਼ਮੀਨਾਂ ਜਿਹੜੀਆਂ ਰੁੜ ਗਈਆਂ ਪਿੰਡਾਂ ਚੋਂ ਪਤਾ ਕਰਾਂਗੇ, ਕਿਉਂਕਿ ਉਹ ਤਾਂ ਮੁਸ਼ਤਰਕਾ ਖਾਤਾ ਸੀ, ਨਾ ਕਿਸੇ ਉਹਦਾ ਕੋਈ ਕਾਗਜ਼ ਪੱਤਰ ਹੈ, ਪਰ ਉਹਨਾਂ ਨੂੰ ਅਸੀਂ ਬਾਈ ਨੇਮ ਘਰ ਘਰ ਜਾ ਕੇ ਆਪ ਉਹਨਾਂ ਦੀ ਹੈਲਪ ਕਰਾਂਗੇ, ਆਪ ਉਹਨਾਂ ਦੇ ਘਰੇ ਜਾ ਕੇ ਉਹਨਾਂ ਦਾ ਦੁੱਖ ਵੰਡਾਵਾਂਗੇ। ਸੋ ਅੰਮ੍ਰਿਤਸਰ ਜ਼ਿਲ੍ਹੇ ਦੇ ਜਿਹੜੇ ਮਾਲ ਵਿਭਾਗ ਦੇ ਅਧਿਕਾਰੀਆਂ ਦਾ, ਮੈਂ ਮੁਲਾਜ਼ਮਾਂ ਦਾ, ਜ਼ਿਲ੍ਹਾ ਪ੍ਰਸ਼ਾਸਨ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਬਹੁਤ ਫਾਸਟ, ਬਹੁਤ ਤੇਜ਼ੀ ਨਾਲ ਕੰਮ ਕਰਕੇ ਅੱਜ, ਵੈਸੇ ਤਾਂ ਅਠਾਈ ਤਰੀਕ ਬਣਦੀ ਸੀ, ਅਠਾਈ ਅਕਤੂਬਰ ਜੇ ਪੰਤਾਲੀ ਦਿਨਾਂ ਦਾ ਲਾਉਂਦੇ, ਪਰ ਇਹਨਾਂ ਨੇ ਪੰਦਰਾਂ ਦਿਨ ਪਹਿਲਾਂ ਹੀ ਜਿਹੜਾ ਇਹ ਸਭ ਤੋਂ ਵੱਧ ਪ੍ਰਭਾਵਿਤ ਏਰੀਏ ਦਾ ਮੁਆਵਜ਼ਾ ਔਰ ਅਸੈਸਮੈਂਟ ਕਰਕੇ ਸਾਨੂੰ ਦਿੱਤੀ। ਤੇ ਤੁਹਾਨੂੰ ਸਾਰਿਆਂ ਨੂੰ ਇਸ ਤੋਂ ਬਾਅਦ ਵੀ ਪੈਸੇ ਮਿਲਣਗੇ।
ਸਾਡੇ ਕੈਬਨਿਟ ਮੰਤਰੀ ਜਿਹੜੇ ਨੇ, ਬਾਕੀ ਉੱਨੀ ਜ਼ਿਲ੍ਹਿਆਂ 'ਚ ਵੀ ਕੱਲ ਤੋਂ ਸ਼ੁਰੂਆਤ ਹੋ ਜਾਊਗੀ। ਸਾਰੇ ਹਰ ਰੋਜ਼ ਕਿਤੇ ਨਾ ਕਿਤੇ, ਜ਼ਰੂਰੀ ਨਹੀਂ ਕਿ ਮੈਂ ਹੀ ਜਾਵਾਂਗਾ ਤਾਂ ਹੀ ਪੈਸੇ ਮਿਲਣਗੇ। ਮੈਂ ਕਿਹਾ ਵੀ ਕੋਈ ਗੱਲ ਨਹੀਂ, ਆਪਾਂ ਬਾਅਦ ਚ ਜਾ ਆਵਾਂਗੇ, ਕਦੇ ਫੇਰ ਜਾ ਆਵਾਂਗੇ, ਪਰ ਕੇਰਾਂ ਤੁਸੀਂ ਜ਼ਖਮਾਂ ਤੇ ਮੱਲਮ ਲਾਉਣੀ ਬੜੀ ਜ਼ਰੂਰੀ ਹੈ ਤਾਂ ਕਿ ਲੀਹ ਤੇ ਆਵੇ ਜ਼ਿੰਦਗੀ। ਸੋ ਪੱਚੀ ਸੌ ਅੱਠ ਪਿੰਡ ਪ੍ਰਭਾਵਿਤ ਹੋਏ ਨੇ ਅੱਜ, ਬਵੰਜਾ ਪਿੰਡ ਇਸ ਇਲਾਕੇ ਦੇ, ਮਤਲਬ ਟੋਟਲ ਅਜਨਾਲੇ ਦੇ ਡੇਢ ਸੌ ਤੋਂ ਉੱਪਰ, ਇੱਕ ਸੌ ਦਸ, ਦੋ ਸੌ ਵੀਹ, ਦੋ ਸੌ ਤੋਂ ਵੱਧ ਪਿੰਡ ਅੰਮ੍ਰਿਤਸਰ ਜ਼ਿਲ੍ਹੇ ਦੇ ਪ੍ਰਭਾਵਿਤ ਹੈ। ਇੱਕ ਸੌ ਦਸ ਉਹਦੇ ਚੋਂ ਅਜਨਾਲੇ ਦੇ ਹੈ। ਬਵੰਜਾ ਚ ਅੱਜ ਜਿਹੜਾ ਉਹ ਸ਼ੁਰੂਆਤ ਕਰ ਰਹੇ ਹਾਂ।